ਇਹ वचन ਕਹਿੰਦਾ ਤੁਸੀਂ ਚੁਣਿਆ ਹੋਇਆ ਵੰਸ਼ ਆ ਤੇ वचन ਸਾਨੂੰ ਯਾਜਕਾਂ ਦੀ ਜਿਹੜੇ ਪ੍ਰੀਚ ਕਰਨ ਵਾਲੇ ਪਾਸਟਰ ਸਲੋਗ ਆ ਉਹਨਾਂ ਦੀ ਮੰਡਲੀ ਦੱਸਦਾ ਹੈ ਅੱਜ ਪਰ ਉਹਨਾਰੇ ਪਰਸੋ ਨੇ ਕਿ ਕਹਨੋ ਲਪ੍ਰੋਡਿਕਾਸ਼ਨ ਹallelujah ਹallelujah ਤੁਹਾਨੂੰ ਪਤਾ ਕਿ ਤੁਸੀਂ ਖੁਦਾ ਦੇ ਸੁਸਮਾਚਾਰ ਨੂੰ ਪ੍ਰੀਚ ਕਰਨ ਦੇ ਲਈ ਉਹਦੇ ਕੰਮਾਂ ਦਾ ਉਹ ਵਰਣਨ ਕਰਨ ਦੇ ਲਈ ਦੁਨੀਆ ਦੀ ਭੀੜ ਦੇ ਵਿੱਚੋਂ ਚੁਣੇ ਗਏ ਆ ताकि ਤੁਹਾਡੇ ਦੁਆਰਾ ਪਰਮੇਸ਼ਰ ਉਹ ਰੂਹਾਂ ਜਿਹੜੀਆਂ ਨਰਕ ਦੀ ਅੱਗ ਦੇ ਵਿੱਚ ਜਾ ਰਹੀਆਂ ਉਹਨਾਂ ਨੂੰ ਬਚਾ ਸਕੇ ਨਿਊ ਟੈਸਟਮੈਂਟ ਦੇ ਵਿੱਚ ਨਵੇਂ ਨੇਮ ਦੇ ਵਿੱਚ ਉਹ वचन ਸਾਨੂੰ ਯਾਜਕਾਂ ਦੀ ਸ਼ਾਹੀ ਮੰਡਲੀ ਦੱਸਦਾ ਹੈ ਇਹ ਪੁਜੀਸ਼ਨ ਇਹ ਉਹਦਾ ਪਰਮੇਸ਼ਰ ਉਹਦਾ ਕਲਾਮ ਸਾਨੂੰ ਦਿੰਦਾ ਹੈ ਹallelujah ਇਸ ਲਈ ਜਦੋਂ ਜਿੱਥੇ ਵੀ ਮੌਕਾ ਮਿਲੇ ਬਰਬੇਸ਼ ਕਰਦੇ ਸੂਸਮਾਚਾਰ ਨੂੰ ਦੱਸੋ ਪਰਮੇਸ਼ਵਰ ਦੇ ਬਾਰੇ ਦੱਸੋ ਉਹਦੀ ਗਵਾਹੀ ਦਵੋ ਉਹਦੇ ਕੰਮਾਂ ਦਾ ਵਰਣਨ ਕਰੋ ਹਾਲੇਲੂਇਆ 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 ਜਦੋਂ ਇਸ ਬਚਨ ਨੂੰ ਪੜਦੇ ਆਂ ਬੰਦੇ ਜਮ ਕੋ ਸਸcripture ਤੇ ਤੁਹਾਨੂੰ ਇੱਕ ਫੀਲ ਆਉਣਾ ਚਾਹੀਦਾ ਆ ਕੋਈ ਤਵਰ ਸੇ ਸਿੰਤੀ ਹੈ ਤੁਹਾਨੂੰ ਇੱਕ ਚੀਜ਼ ਮੈਸੂ ਸੋਣੀ ਚਾਹੀਦੀ ਆ ਜਦੋਂ ਇਸ ਬਚਨ ਨੂੰ ਤੁਸੀਂ ਮੈਡੀਟੇਟ ਕਰੋਗੇ ਕਿ ਮੈਂ ਆਮ ਨਹੀਂ ਆ ਮੈਂ ਆਮ じゃ ਨਹੀਂ ਆ ਮੈਂ ਪਰਮੇਸ਼ਰ ਦਾ ਖਾਸ ਆ ਮੈਂ ਉਹਦੀ ਖਾਸ ਪਰਜਾ ਆ ਉਹਨੇ ਮੈਨੂੰ ਸ਼ਾਹੀ ਮੰਡਲੀ ਦੇ ਵਿੱਚ ਬਿਠਾਇਆ ਆ ਹallelujah ਉਹਨੇ ਮੈਨੂੰ ਆਪਣੀ ਖਾਸ ਪਰਜਾ ਬਣਾਇਆ ਆ ਆਪਣੇ ਕੰਮਾਂ ਦਾ ਫਰਨਣ ਕਰਨ ਦੇ ਲਈ ਹallelujah